ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope so ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ back neck ਦੀ ਕਟਿੰਗ ਤੇ back neck ਤੇ ਰੇਬ ਲਗਾਉਣ ਦਾ ਤਰੀਕਾ। ਜਿੱਦਾਂ ਕਿ ਆਪਾਂ ਨੂੰ ਕਈ ਹੁੰਦਾ, ਕਈ ਵਾਰ ਹੁੰਦਾ ਕਿ ਆਪਾਂ ਰੇਬ ਲਗਾਉਂਦੇ ਆ, ਆਪਣੇ back neck ਤੇ ਵਲ ਪੈਣ ਲੱਗ ਜਾਂਦੇ ਆ, ਰੇਬ ਲਗਾਉਣ ਤੋਂ ਬਾਅਦ ਫਿਨਿਸ਼ਿੰਗ 'ਚ ਨਹੀਂ ਲੱਗਦੀ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਰੇਬ ਲੀਰ ਕਿੱਦਾਂ ਲਗਾ ਸਕਦੇ ਆ। ਠੀਕ ਹੈ ਜੀ। ਤੇ ਆਜੋ, ਇਹ ਆਪਾਂ ਸੂਟ ਲੈ ਲਿਆ ਹੋਇਆ ਆ, ਕਟਿੰਗ ਕੀਤੀ ਹੋਈ ਆਪਾਂ ਤੀਰੇ ਔਰ ਮੋਢੇ ਦੀ। ਇੱਥੋਂ ਆਪਾਂ ਹੁਣ ਨੈਕ ਕਟਿੰਗ ਕਰਾਂਗੇ। ਨੈਕ ਕਟਿੰਗ ਕਰਨ ਲਈ ਅਸੀਂ ਉੱਪਰ ਤੋਂ ਇਹਨੂੰ ਰੱਖਣਾ ਜੀ ਸਵਾ ਦੋ ਇੰਚ back neck, ਸਵਾ ਦੋ ਇੰਚ ਦੀ ਮਾਰਕਿੰਗ ਕਰਨੀ ਆ ਅਸੀਂ ਉੱਪਰ ਤੋਂ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਛੇ ਇੰਚ ਗਲਾ ਰੈਡੀ ਕਰਨਾ ਤੇ ਅਸੀਂ ਇੱਥੋਂ ਸਵਾ ਛੇ ਇੰਚ ਦੀ ਮਾਰਕਿੰਗ ਕਰਨੀ ਆ। ਟੇਢਾ ਇੰਚੀ ਟੇਪ ਲੈ ਕੇ ਅਸੀਂ, ਟੇਢਾ ਇੰਚੀ ਟੇਪ ਰੱਖ ਕੇ ਹੀ ਅਸੀਂ ਹਮੇਸ਼ਾ ਮਾਰਕਿੰਗ ਕਰਨੀ ਆ ਇੱਥੋਂ। ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਮਾਰਕਿੰਗ ਕਰ ਲੈਣੀ ਆ ਸਵਾ ਛੇ ਇੰਚ ਤੇ, ਤੇ ਇੱਥੋਂ ਅਸੀਂ ਮਾਰਕਿੰਗ ਕਰਨੀ ਆ ਜੀ ਢਾਈ ਇੰਚ ਤੇ। ਇਹ ਅਸੀਂ ਢਾਈ ਇੰਚ ਦੀ ਮਾਰਕਿੰਗ ਕੀਤੀ ਹੈ ਜੀ, ਅਸੀਂ ਸਵਾ ਦੋ ਇੰਚ ਦੀ ਕੀਤੀ ਆ। ਇੱਥੋਂ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਆ ਇੱਦਾਂ। ਇਸ ਤੋਂ ਬਾਅਦ ਅਸੀਂ ਇੱਥੋਂ ਇਹਦੀ ਰਾਊਂਡ ਸ਼ੇਪ ਦੇ ਦੇਣੀ ਹੈ ਜੀ ਰਾਊਂਡ ਨੈਕ ਦੀ। ਹਾਂਜੀ, ਤੇ ਇਹ ਸਾਡੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਕਰਾਂਗੇ ਕਟਿੰਗ। ਹਾਂਜੀ, ਤੇ ਇਹ ਸਾਡਾ ਜਿਹੜਾ back neck ਹੈ ਕਟਿੰਗ ਹੋ ਚੁੱਕਿਆ, ਚੈੱਕ ਕਰੋ ਇੱਕ ਵਾਰ। ਹੁਣ ਆਪਾਂ ਇਸ ਤੇ ਲਗਾਵਾਂਗੇ ਰੇਬ। ਰੇਬ ਆਪਾਂ ਬਣਾ ਲਈ ਹੋਈ ਆ, ਇਹ ਦੇਖੋ। ਠੀਕ ਹੈ ਜੀ, ਰੇਬ ਆਪਾਂ ਰੈਡੀ ਕਰ ਲਈ ਹੋਈ ਆ। ਹਾਂਜੀ, ਤੇ ਇਹ ਆਪਾਂ ਗਲਾ ਕਟਿੰਗ ਕਰ ਲਿਆ ਹੋਇਆ ਆ। ਹੁਣ ਜਦੋਂ ਆਪਾਂ ਰੇਬ ਲਗਾਣੀ ਆ, ਆਪਾਂ ਇਹਨੂੰ ਕਮੀਜ਼ ਨੂੰ ਸਿੱਧਾ ਰੱਖਣਾ ਆ ਤੇ ਇਹਦੇ ਉੱਪਰ ਆਪਾਂ ਰੱਖਣੀ ਆਪਣੀ ਰੇਬ ਜਿਹੜੀ ਆਪਾਂ ਬਣਾਈ ਹੋਈ ਆ ਰੇਬ। ਇਹਨੂੰ ਰੱਖਣ ਤੋਂ ਬਾਅਦ ਅਸੀਂ ਇਹਦੀ ਸਿਲਾਈ ਲਗਾਣੀ ਆ। ਜਦੋਂ ਅਸੀਂ ਰੇਬ ਅਟੈਚ ਕਰਨੀ ਆ, ਅਸੀਂ ਰੇਬ ਨੂੰ ਵੀ ਬਿਲਕੁਲ ਨਹੀਂ ਖਿੱਚਣਾ ਔਰ ਜਿਹੜਾ ਸਾਡਾ ਸੂਟ ਦਾ ਕੱਪੜਾ ਆ ਉਹਨੂੰ ਵੀ ਬਿਲਕੁਲ ਨਹੀਂ ਖਿੱਚਣਾ, ਦੋਨੋਂ ਲੂਜ਼ ਛੱਡ ਕੇ ਸਿਲਾਈ ਲਗਾਣੀ ਆ ਅਸੀਂ। ਹਾਂਜੀ, ਤੇ ਇਹ ਸਾਡੀ ਜਿਹੜੀ ਹੈਗੀ ਆ ਰੇਬ ਦੀ ਸਿਲਾਈ ਲੱਗ ਗਈ ਹੋਈ ਆ। ਇੱਕ ਸਿਲਾਈ ਅਸੀਂ ਰੇਬ ਜਿਹੜੀ ਆ ਉਹ ਅਟੈਚ ਕਰ ਦਿੱਤੀ ਹੋਈ ਆ। ਇਸ ਤੋਂ ਬਾਅਦ ਸਾਡੀ ਰੇਬ ਫਿਨਿਸ਼ਿੰਗ ਨਾਲ ਲੱਗ ਜੇ, ਸਾਡੀ ਰੇਬ ਦੇ ਵਿੱਚ ਵਲ ਨਾ ਪਵੇ। ਜਿੱਦਾਂ ਅਸੀਂ ਇਹ ਵਾਲਾ ਕੱਪੜਾ ਆ, ਇਹਨੂੰ ਅਸੀਂ ਇੱਦਾਂ ਫੋਲਡ ਕਰ ਲੈਣਾ ਆ ਇੱਦਾਂ। ਜਿਹੜਾ ਸਾਡਾ ਨੀਚੇ ਵਾਲਾ ਕੱਪੜਾ ਆ ਉਹ ਸਾਡਾ ਅੰਦਰ ਨੂੰ ਰਹਿਣਾ ਚਾਹੀਦਾ ਆ ਇਸ ਸਾਈਡ ਨੂੰ। ਠੀਕ ਹੈ ਜੀ। ਤੇ ਅਸੀਂ ਇਹਨੂੰ ਇਹਦੇ ਉੱਪਰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਬਿਲਕੁਲ ਇਹਦੇ ਕਿਨਾਰੀ ਕਿਨਾਰੀ ਤੇ ਅਸੀਂ ਸਿਲਾਈ ਲਗਾਉਣੀ ਹੈ। ਹਾਂਜੀ, ਤੇ ਇਹ ਕਰੋ ਚੈੱਕ, ਰੇਬ ਸਾਡੀ ਲੱਗ ਗਈ ਹੋਈ ਆ। ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਤਰਪਾਈ ਲਈ ਤਾਂ ਪ੍ਰੋਪਰ ਫਿਨਿਸ਼ਿੰਗ ਆਏਗੀ, ਇਹ ਦੇਖੋ। ਠੀਕ ਹੈ ਜੀ। ਹਾਂਜੀ, ਤੇ ਆਪਣੀ ਰੇਵਾ ਜਿਹੜੀ ਲੱਗ ਗਈ ਹੋਈ ਆ। ਬਾਕੀ ਵੀਡੀਓ ਨੂੰ ਪੂਰਾ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਨੈਕ ਦੇ ਵਿੱਚ ਕੋਈ ਵੀ ਕਨਫਿਊਜ਼ਨ ਲੱਗਦੀ ਆ, ਕਟਿੰਗ ਦੇ ਵਿੱਚ ਜਾਂ ਰੇਵ ਲਗਾਉਣ ਦੇ ਵਿੱਚ ਕੋਈ ਵੀ ਕਨਫਿਊਜ਼ਨ ਲੱਗਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.